ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲਗਾਤਾਰ ਦੂਜੇ ਸਾਲ ਵੀ ਦੇਸ਼ ਦੀਆਂ ਖੇਤੀਬਾੜੀ ਯੂਨੀਵਰਸਿਟੀ ਵਿੱਚੋਂ ਪਹਿਲੇ ਸਥਾਨ ਤੇ ਰਹੀ ਹੈ, ਜਿਸ ਨੂੰ ਲੈ ਕੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਸੰਬੋਧਨ ਕੀਤੀ ਗਈ ਅਤੇ ਉਹਨਾਂ ਨੇ ਇਸ ਦੌਰਾਨ ਯੂਨੀਵਰਸਿਟੀ ਦੀ ਉਪਲਬਧੀ ਅਤੇ ਭਵਿੱਖ ਦੀਆਂ ਯੋਜਨਾ ਉੱਪਰ ਚਾਨਣਾ ਪਾਇਆ। ਆਪਣੀ ਇਸ ਸਫਲਤਾ ਦਾ ਲਾਹਾ ਉਹਨਾਂ ਨੇ ਯੂਨੀਵਰਸਿਟੀ ਦੇ ਸਟਾਫ, ਵਿਦਿਆਰਥੀ ਅਤੇ ਪੁਰਾਣੇ ਵਿਦਿਆਰਥੀਆਂ ਨੂੰ ਦਿੱਤਾ, ਜਿਨ੍ਹਾਂ ਦੀ ਮਿਹਨਤ ਅਤੇ ਯੋਜਨਾਵਾਂ ਸਦਕਾ ਯੂਨੀਵਰਸਿਟੀ ਲਗਾਤਾਰ ਤਰੱਕੀ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ ਵੱਲੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਉੱਪਰ ਫੋਕਸ ਕੀਤਾ ਜਾ ਰਿਹਾ ਹੈ ਅਤੇ ਜਲਦ ਹੀ ਇਸ ਸੰਬੰਧੀ ਇੱਕ ਸਕੂਲ ਵੀ ਯੂਨੀਵਰਸਿਟੀ ਖੋਲ੍ਹੀ ਜਾ ਰਹੀ ਹੈ। ਇਸ ਤੋਂ ਇਲਾਵਾ ਯੂਨੀਵਰਸਿਟੀ ਸੋਧ, ਸਿੱਖਿਆ ਅਤੇ ਖੇਤਾਂ ਦੇ ਵਿੱਚ ਲਗਾਤਾਰ ਕੰਮ ਕਰ ਰਹੀ ਹੈ।
ਸੋ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਤੇ ਮਾਣ ਵਾਲੀ ਗੱਲ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜੋ ਹੈ, ਨਿਰਫ ਦੀ ਰੈਂਕਿੰਗ ਜੋ ਹੋਈ ਹੈ, 2 ਦਿਨ ਪਹਿਲੇ ਅਨਾਉਂਸ ਹੋਈ ਹੈ ਨਵੀਂ ਦਿੱਲੀ ਦੇ ਵਿੱਚ। ਸੋ ਉਹਦੇ ਮੁਤਾਬਕ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉਹ ਨੰਬਰ 1 ਤੇ ਟੌਪ ਤੇ ਆਈ ਹੈ ਤੇ ਇੰਡੀਆ ਦੇ ਵਿੱਚ ਜੋ ਸਾਡੀਆਂ 75 ਐਗਰੀਕਲਚਰ ਯੂਨੀਵਰਸਿਟੀਆਂ ਨੇ, ਸੋ ਉਹਨਾਂ ਦੇ ਟੌਪ ਤੇ ਆਈ ਇਹ। ਤੇ ਜਦੋਂ ਅਸੀਂ ਰਿਸਰਚ ਇੰਸਟੀਚਿਊਟਸ ਵੀ ਵਿੱਚ ਇਨਕਲੂਡ ਕਰ ਲੈਂਦੇ ਹਾਂ, ਫਿਰ ਤੀਜੇ ਨੰਬਰ ਤੇ ਹੈਗੀ। ਤੇ ਪਿਛਲੇ ਸਾਲ ਵੀ ਅਸੀਂ ਇਹ ਰੇਟਿੰਗ 'ਚ ਪਾਰਟੀਸਪੇਟ ਕੀਤਾ ਸੀ ਤੇ ਉਦੋਂ ਵੀ ਪੰਜਾਬ ਯੂਨੀਵਰਸਿਟੀ ਜਿਹੜੀ ਸੀ, ਉਹ ਨੰਬਰ 1 ਤੇ ਸੀ। ਸੋ ਸਾਨੂੰ ਇਹ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਨੰਬਰ 1 ਨੂੰ ਮੇਨਟੇਨ ਕੀਤਾ ਹੈਗਾ, ਜਿਹੜਾ ਕਿ ਬਹੁਤ ਔਖਾ ਹੈਗਾ।
ਡਾਕਟਰ ਸਾਹਿਬ, ਕਿਹੜੇ ਕਿਹੜੇ ਪੈਰਾਮੀਟਰ ਹੁੰਦੇ ਆ ਜਿਹੜੇ ਉਹ ਦੇਖਦੇ ਆ?
ਇਹਦੇ 'ਚ ਪੈਰਾਮੀਟਰ ਹੁੰਦਾ ਜੀ, ਇੱਕ ਤਾਂ ਜਿਹੜੀ ਇਹ ਹੈਗਾ ਕਿ ਜਿਹੜੇ ਸਟੂਡੈਂਟਸ ਅਸੀਂ ਲੈਂਦੇ ਹਾਂ ਤੇ ਉਹਨਾਂ ਦੇ ਕਿੰਨੇ ਪਾਸ ਆਊਟ ਕਰਦੇ ਨੇ ਤੇ ਉਹਨਾਂ ਦੀ ਕਿੰਨੇ ਜਿਹੜੇ ਇੰਪਲੋਇਮੈਂਟ, ਕਿੰਨੇ ਕੁ ਬੰਦੇ ਇੰਪਲੋਇਮੈਂਟ ਦੇ ਵਿੱਚ ਆਉਂਦੇ ਨੇ, ਉਹ ਸਾਰੇ ਚੀਜ਼ਾਂ। ਜਿਹੜੀ ਰਿਸਰਚ ਅਸੀਂ ਕਰਦੇ ਹਾਂ, ਉਹਦੇ ਵਿੱਚ ਅਸੀਂ ਕਿੰਨੀਆਂ ਟੈਕਨੋਲੋਜੀ ਡਿਵੈਲਪ ਕਰਦੇ ਹਾਂ, ਕਿੱਦਾਂ ਕਿੱਦਾਂ ਦੀਆਂ ਟੈਕਨੋਲੋਜੀ ਡਿਵੈਲਪ ਕਰਦੇ ਹਾਂ। ਜਿਹੜੀ ਸਾਡੀ ਐਕਸਟੈਂਸ਼ਨ ਹੈਗੀ ਹੈ, ਉਹਨੂੰ ਹਲੇ ਵੇਟੇਜ ਘੱਟ ਹੈਗੀ ਹੈ। ਅਸੀਂ ਚਾਹੁੰਦੇ ਉਹ ਵੇਟੇਜ ਵਧੇ, ਕਿਉਂਕਿ ਐਕਸਟੈਂਸ਼ਨ ਦਾ ਵੀ ਕੰਮ ਅਸੀਂ ਬਹੁਤ ਕਰ ਰਹੇ ਹਾਂ, ਪਰ ਉਹਦੇ ਹਲੇ ਐਕਸਟੈਂਸ਼ਨ ਦੇ ਪੈਰਾਮੀਟਰ ਇਹਦੇ 'ਚ ਘੱਟ ਨੇ ਬਹੁਤ ਜ਼ਿਆਦਾ। ਅਸੀਂ ਚਾਹੁੰਦੇ ਉਹ ਵੀ ਹੋਣੇ ਚਾਹੀਦੇ ਨੇ, ਉਹ ਅਸੀਂ ਕੰਮ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਜਿਹੜੀ ਪਰਸੈਪਸ਼ਨ ਬਿਲਡਿੰਗ ਹੈ, ਉਹਦਾ ਵੀ ਇਹਦੇ 'ਚ ਮਾਰਕਸ ਮਿਲਦੇ ਨੇ। ਪਰਸੈਪਸ਼ਨ ਬਿਲਡਿੰਗ ਤੁਸੀਂ ਲੋਕ ਹੋ, ਮੀਡੀਆ ਦੇ ਲੋਕ ਆ, ਜੋ ਚੰਗੀਆਂ ਚੰਗੀਆਂ ਖਬਰਾਂ ਲਾਉਂਦੇ ਆ, ਤੁਸੀਂ ਵੀਡੀਓ ਬਣਾਉਂਦੇ ਹੋ, ਬਾਹਰ ਭੇਜਦੇ ਹੋ, ਪਰਸੈਪਸ਼ਨ ਉਹਦੇ ਨਾਲ ਸਾਡੀ ਬਿਲਡਅਪ ਹੁੰਦੀ ਹੈਗੀ ਤੇ ਉਹਦੇ ਵੀ ਇਹਦੇ 'ਚ ਮਾਰਕਸ ਲੱਗਦੇ ਨੇ। ਸੋ ਤੁਹਾਡਾ ਬਹੁਤ ਧੰਨਵਾਦ ਮੀਡੀਆ ਦਾ, ਜਿੰਨੇ ਵੀ ਮੀਡੀਆ ਦੇ ਪਰਸਨ ਇੱਥੇ ਆਏ ਹੋਏ ਨੇ। ਸੋ ਇਹ ਕੁਝ ਪੈਰਾਮੀਟਰਸ ਨੇ ਇਹਦੇ ਵਿੱਚ।
ਡਾਕਟਰ ਸਾਹਿਬ, ਇੱਕ ਪੀਏਯੂ ਨੇ ਨਾ ਸਿਰਫ ਇਕੱਲੇ ਪੰਜਾਬ ਨੂੰ, ਸੋ ਪੂਰੇ ਦੇਸ਼ ਭਰ ਦੇ ਵਿੱਚ ਖੇਤੀ ਨੂੰ ਇੱਕ ਨਵੀਆਂ ਬੁਲੰਦੀਆਂ ਤੇ ਲੈ ਕੇ ਗਏ ਆ, ਨਵੀਂ ਬਰੀਡ, ਨਵੀਂ ਟੈਕਨੋਲੋਜੀ। ਸੋ ਲੱਗਦਾ ਉਹ ਵੀ ਇੱਕ ਵੱਡਾ ਕਾਰਨ ਰਿਹਾ ਹੈ।
ਹਾਂਜੀ, ਉਹ ਵੀ ਦੇਖੋ ਕਾਰਨ ਇਹ ਹੈਗਾ ਕਿ ਜਿਵੇਂ ਹੁਣ ਆਪਾਂ ਕਰਦੇ ਹਾਂ, ਐਨਵਾਇਰਮੈਂਟ ਦੀ ਗੱਲ ਕਰਦੇ ਹਾਂ, ਤੇ ਜਦੋਂ ਹੁਣ ਅਕਤੂਬਰ ਤੇ ਸਤੰਬਰ ਦਾ ਮਹੀਨਾ ਆਉਣਾ ਤੇ ਜਦੋਂ ਅੱਗ ਲੱਗਦੀ ਖੇਤਾਂ ਦੇ ਵਿੱਚ, ਧੂੰਆਂ ਹੈਗਾ, ਤੇ ਦਿੱਲੀ ਤੱਕ ਰੌਲਾ ਪੈਂਦਾ ਕਿ ਪੰਜਾਬ ਦਾ ਧੂੰਆਂ ਜਿਹੜਾ ਐਨਵਾਇਰਮੈਂਟ ਖਰਾਬ ਕਰ ਰਿਹਾ। ਹਾਲਾਂਕਿ ਉਹ ਗੱਲ ਨਹੀਂ ਹੈਗੀ ਕਿ ਪੰਜਾਬ ਦਾ ਹੀ ਧੂੰਆਂ ਦਿੱਲੀ ਜਾ ਰਿਹਾ, ਉਹਦੀ ਆਪਣੀ ਬੜੀ ਉੱਥੇ ਪ੍ਰੋਬਲਮ ਹੈਗੀ ਹੈ। ਤੇ ਪਰ ਉਹਦੇ 'ਚ ਪੀਏਯੂ ਦਾ ਬਹੁਤ ਵੱਡਾ ਰੋਲ ਹੈ ਕਿ ਅਸੀਂ ਜਿਹੜੀ ਅੱਗ ਲੱਗਣ ਤੋਂ ਕਿਵੇਂ ਬਚਾਉਣਾ, ਫਾਰਮਰ ਨੂੰ ਟ੍ਰੇਨਿੰਗਾਂ ਦੇ ਰਹੇ ਹੈਗੇ, ਬਹੁਤ ਸਾਰੀ ਮਸ਼ੀਨਰੀ ਡਿਵੈਲਪ ਕਰਦੇ ਹਾਂ ਤਾਂ ਕਿ ਅਸੀਂ ਜਿਹੜੀ ਬਰਨਿੰਗ ਹੈਗੀ ਰੈਜ਼ੀਡਿਊ ਦੀ, ਉਹ ਘੱਟ ਤੋਂ ਘੱਟ ਕਰੀਏ। ਤੇ ਬਾਕੀ ਕਲਾਈਮੇਟ ਚੇਂਜ ਸਾਡਾ ਆ ਰਿਹਾ ਹੈਗਾ, ਉਹਦੇ 'ਚ ਖਾਸ ਕਰਕੇ ਜਿਹੜੀ ਹਾਈ ਟੈਂਪਰੇਚਰ ਹੈ, 2 ਸਾਲ ਪਹਿਲਾਂ 2022 ਦੇ ਵਿੱਚ ਸਾਡੀ ਪੰਜਾਬ ਦੀ ਜਿਹੜੀ ਪ੍ਰੋਡਕਟੀਵਿਟੀ ਹੈਗੀ ਉਹ ਬਹੁਤ ਘੱਟ ਗਈ ਸੀ 20% ਤੱਕ।
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉੱਦਾਂ ਦੀਆਂ ਵੈਰਾਈਟੀਆਂ ਡਿਵੈਲਪ ਕਰੀਏ। ਜੇ ਹਾਈ ਟੈਂਪਰੇਚਰ ਆਉਂਦਾ ਹੈ ਤੇ ਤਾਂ ਕੀ ਕਰਨਾ। ਐਤਕੀ ਜੋ ਇੱਕ ਇੰਪੋਰਟੈਂਟ ਚੀਜ਼ ਹੋਈ ਹੈ, ਦੋ ਰਿਕਾਰਡ ਟੁੱਟੇ ਨੇ। ਸਰਦੀਆਂ ਦੇ ਵਿੱਚ ਸਾਡਾ ਇੱਕ 50 ਸਾਲਾਂ ਦਾ ਰਿਕਾਰਡ ਟੁੱਟਿਆ। ਸਾਡੀ ਜਿਹੜੀ ਸਰਦੀ ਸੀ, ਉਹ ਦਸੰਬਰ ਤੇ ਜਨਵਰੀ 2 ਮਹੀਨੇ ਪ੍ਰੋਲੋਂਗ ਹੋ ਗਈ ਸੀ ਤੇ 2 ਮਹੀਨੇ ਸੂਰਜ ਨਹੀਂ ਵੇਖਿਆ ਆਪਾਂ, ਧੁੰਦ ਸੀ। ਉਹਦੇ ਨਾਲ ਕੀ ਆ ਗਿਆ ਸੀ, ਜਿਹੜਾ ਵਿਜ਼ੀਬਲ ਇਫੈਕਟ ਹੈਗਾ, ਪੰਜਾਬ ਦੇ ਵਿੱਚ ਜਿੰਨੇ ਨਿੰਮਾਂ ਦੇ ਦਰਖਤ ਸੀ, ਉਹਨਾਂ ਦੇ ਪੱਤੇ ਸੁੱਕ ਗਏ ਸੀ, ਪਗੋਡਾ ਦੇ ਪੱਤੇ ਸੁੱਕ ਗਏ ਸੀ। ਉਹ ਇੱਕ ਇਫੈਕਟ ਹੈ, visible effect of climate change. ਸੋ ਉਹਦੇ ਵਾਸਤੇ ਅਸੀਂ ਫਿਊਚਰ ਵਾਸਤੇ ਵਰੀਡ ਹਾਂ ਕਿ ਜਦੋਂ ਇਹ ਧੁੰਦ ਪੈਂਦੀ ਹੈ ਨਾ, ਤੇ ਉਹਦੇ ਨਾਲ ਫੋਟੋਸਿੰਥੇਸਿਸ ਘੱਟ ਜਾਂਦੀ ਹੈ ਤੇ ਜਿਹੜੀਆਂ ਫਸਲਾਂ ਹੁੰਦੀਆਂ, ਉਹਦੇ 'ਚ ਫੋਟੋਸਿੰਥੇਸਿਸ ਨਾ ਹੋਣ ਕਰਕੇ ਉਹਦੀ ਪ੍ਰੋਡਕਟਿਵਿਟੀ ਘੱਟ ਜਾਂਦੀ ਹੈ, ਰਾਈਸ ਵਿੱਚ ਬਹੁਤ ਘੱਟਦੀ ਹੈਗੀ ਹੈ। ਤੇ ਇਸ ਕਰਕੇ ਅਸੀਂ ਉੱਧਰ ਵੀ ਕੰਮ ਕਰਨਾ। ਨਾਲ ਨਾਲ ਕਿਤੇ ਗੜੇ ਪੈ ਰਹੇ ਨੇ, ਫਲੱਡ ਆ ਰਹੇ ਨੇ, ਸਾਰਾ ਕੁਛ ਉਹ ਅਸੀਂ ਕਲਾਈਮੇਟ ਚੇਂਜ ਦੇ ਅੰਡਰ ਕਰ ਰਹੇ ਹਾਂ। ਸੋ ਕਲਾਈਮੇਟ ਰੈਜ਼ੀਲੀਐਂਟ ਟੈਕਨੋਲੋਜੀ ਅਸੀਂ ਡਿਵੈਲਪ ਕਰ ਰਹੇ ਹਾਂ।
ਸਰਕਾਰ ਵੱਲੋਂ ਸਰ ਬਜਟ ਵੀ ਵਧਾਇਆ ਗਿਆ ਸੀ।
ਦੇਖੋ, ਸਰਕਾਰ ਦੀ ਸਪੋਰਟ ਤਾਂ ਹਮੇਸ਼ਾ ਹੀ, ਉਹ ਤੋਂ ਬਗੈਰ ਅਸੀਂ ਚੱਲ ਨਹੀਂ ਸਕਦੇ। ਪਿੱਛੇ ਪਹਿਲਾਂ ਸਾਡੇ ਗ੍ਰੇਡ ਸਰਕਾਰ ਨੇ ਨਵੇਂ ਲਾਗੂ ਕੀਤੇ ਨੇ 7 ਸਾਲ, ਜਿਹੜੇ ਲੱਗੇ ਹੀ ਨਹੀਂ ਸੀ ਪਹਿਲਾਂ, ਉਹ ਲੱਗੇ ਨੇ। ਉਸ ਤੋਂ ਬਾਅਦ ਸਾਨੂੰ ਹੁਣ ਐਤਕੀ ਸਪੈਸ਼ਲ ਗ੍ਰਾਂਟ ਮਿਲੀ ਹੈ, ਜਿਹੜੀ ਕਿ 40 ਕਰੋੜ ਦੀ ਗ੍ਰਾਂਟ ਹੈ, ਤੇ ਉਹ ਇਨਫਰਾਸਟਰਕਚਰ ਜਿਹੜੀ ਪੰਜਾਬ ਦੀ ਹੈ, ਪੀਏਯੂ ਦੀ ਹੈਗੀ, ਉਹਨੂੰ ਅਸੀਂ ਅਪਗ੍ਰੇਡ ਕਰਨਾ ਹੈਗਾ। ਉਹ ਸਾਰਾ ਅਸੀਂ ਬਣਾ ਰਹੇ ਹਾਂ। ਤੇ ਇਹਦੇ ਨਾਲ ਕੀ ਹੈਗਾ ਕਿ ਸਾਨੂੰ ਰਿਸਰਚ ਗ੍ਰਾਂਟਸ ਤਾਂ ਬਹੁਤ ਮਿਲਦੀਆਂ ਰਹਿੰਦੀਆਂ ਨੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਪੰਜਾਬ ਗਵਰਨਮੈਂਟ ਵੱਲੋਂ ਸਪੋਰਟ ਆਉਂਦੀ ਹੈ, ਪਰ ਜਿਹੜੀ ਇਨਫਰਾਸਟਰਕਚਰ ਸਪੋਰਟ ਹੈਗੀ, ਇਹ ਸਾਨੂੰ ਬਾਹਰੋਂ ਕਿਤੋਂ ਨਹੀਂ ਮਿਲਦੀ। ਸੋ ਇਹ ਪੰਜਾਬ ਗਵਰਨਮੈਂਟ ਨੇ ਸਾਨੂੰ ਸਪੋਰਟ ਕੀਤਾ ਤੇ ਅਸੀਂ ਸਾਰਾ ਗਰਾਊਂਡ ਵਰਕ ਆਲਮੋਸਟ ਕਰ ਲਿਆ ਉਹਦਾ, ਕਿਹੜਾ ਪੈਸਾ ਕਿੰਨਾ ਕਿੱਥੇ ਖਰਚਣਾ ਹੈਗਾ। ਅੱਜ ਵੀ ਅਸੀਂ ਮੀਟਿੰਗ ਕੀਤੀ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ 31 ਮਾਰਚ ਤੱਕ ਉਹ ਪੈਸਾ ਜਦੋਂ ਵੀ ਆਉਂਦਾ, ਉਹਨੂੰ ਪ੍ਰੋਪਰਲੀ ਯੂਟੀਲਾਈਜ਼ ਕਰਕੇ ਅਸੀਂ ਇਨਫਰਾਸਟਰਕਚਰ ਜਿਹੜੀ ਉਹਨੂੰ ਆਪਣਾ ਸਟਰੈਂਥਨ ਕਰੀਏ।
ਆਖਰੀ ਸਵਾਲ ਹੈ, AI ਦਾ ਬਹੁਤ ਯੂਜ਼ ਹੋ ਰਿਹਾ ਖੇਤੀ ਦੇ ਵਿੱਚ, ਤੁਸੀਂ ਕਿਹਾ ਸੀ ਵੀ ਆਪਾਂ ਯੂਜ਼ ਕਰਾਂਗੇ, ਸੋ ਉਸ ਨੂੰ ਲੈ ਕੇ ਵੀ ਕੋਈ MOU sign ਹੋਇਆ, ਕੋਈ ਟਾਈ ਅਪ ਹੋਇਆ ਵੀ?
ਹਾਂਜੀ, AI ਬਹੁਤ ਇੰਪੋਰਟੈਂਟ ਫੀਲਡ ਹੈ, AI ਤੇ IoT। ਇੱਕ ਅਸੀਂ ਸੋਚਿਆ ਕਿ ਅਸੀਂ ਆਪਣੀ ਯੂਨੀਵਰਸਿਟੀ ਦੇ ਵਿੱਚ ਇੱਕ, ਮੈਂ ਅਨਾਉਂਸ ਹੀ ਕਰ ਦਿੰਦਾ ਅੱਜ, we are going to have a school of AI in agriculture. ਉਹ ਨਵਾਂ ਸਕੂਲ ਬਣਾਵਾਂਗੇ ਅਸੀਂ, ਜਿਹਦੇ ਵਿੱਚ ਅਸੀਂ ਉਹਦੇ 'ਚ ਟੀਚਿੰਗ ਵੀ ਬਣਾਵਾਂਗੇ, ਟੀਚਿੰਗ ਰੱਖਾਂਗੇ ਕਿ ਉਹਦੇ ਡਿਗਰੀਆਂ ਸਟਾਰਟ ਕਰਾਂਗੇ AI, IoT ਦੇ ਵਿੱਚ, ਜਿਹੜੀ ਕਿ ਇਹ ਇਮੇਜਿੰਗ ਹੈਗੀ ਹੈ, ਡਿਜੀਟਾਈਜੇਸ਼ਨ ਹੈਗੀ, ਇਹ ਨਵਾਂ ਫੀਲਡ ਹੈ। ਨਵੇਂ ਨਵੀਆਂ ਡਿਗਰੀਆਂ ਸਟਾਰਟ ਕਰਾਂਗੇ ਤੇ ਲੈਬੋਰਟਰੀਜ਼ ਅਸੀਂ ਨਵੀਆਂ ਬਣਾ ਰਹੇ ਹਾਂ। ਅਸੀਂ ਇਹਦੇ ਵਾਸਤੇ ਕੋਲੈਬੋਰੇਸ਼ਨ ਕੀਤੀ ਹੈ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਜਿਹੜੀ ਹੈਗੀ ਉਹਨਾਂ ਦੇ ਨਾਲ। ਉਹਨਾਂ ਦੀਆਂ ਬਹੁਤ ਅੱਛੀਆਂ ਲੈਬੋਰਟਰੀਜ਼ ਨੇ AI ਦੇ ਵਿੱਚ ਤੇ ਜਿਹੜੀਆਂ ਇਮੇਜਿੰਗ ਦੇ ਵਿੱਚ, ਤੇ ਉਹਨਾਂ ਨਾਲ ਕੋਲੈਬੋਰੇਸ਼ਨ ਕਰਕੇ ਅਸੀਂ ਪ੍ਰੋਡਕਟ ਵੀ ਬਣਾ ਰਹੇ ਹਾਂ। ਉਹਨਾਂ ਦੀ ਜਿਹੜੀ ਟੈਕਨੋਲੋਜੀ ਹੈਗੀ, ਉਹ ਜਿਹੜਾ ਸਾਡਾ AI ਦਾ ਸਕੂਲ ਬਣੇਗਾ, ਉਹਦੇ 'ਚ ਅਸੀਂ ਇੰਸਟਾਲ ਕਰ ਰਹੇ ਹਾਂ। ਸੋ ਅਗਲੇ ਸਾਲ ਅਸੀਂ ਇਹ ਸਕੂਲ ਬਣਾ ਕੇ ਡਿਗਰੀਆਂ ਵੀ ਸਟਾਰਟ ਕਰਾਂਗੇ ਤੇ ਸੈਪਰੇਟ ਅਸੀਂ ਅੱਛੀਆਂ ਲੈਬੋਰਟਰੀਜ਼ ਬਣਾਵਾਂਗੇ ਤੇ ਉਹ AI ਦੇ ਅੱਗੇ ਜ਼ਮਾਨਾ ਹੈਗਾ ਹੁਣ। ਤੇ ਸਾਡਾ ਇਸੇ ਤਰ੍ਹਾਂ ਜਿਹੜਾ ਡਿਜੀਟਲ ਟੈਕਨੋਲੋਜੀ ਪਾਰਕ ਬਣ ਰਿਹਾ, ਉਹ ਵੀ AI based ਹੈ, ਇਮੇਜਿੰਗ ਬੇਸਡ ਹੈ, ਉਹ ਵੀ ਇਸੇ ਦਾ ਪਾਰਟ ਹੋਏਗਾ।
ਵਿੱਚ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ first ranking among agriculture universities ਵਿੱਚ ਪ੍ਰਾਪਤ ਹੋਇਆ ਹੈ, ਇਹ ਸਾਡੇ ਆਨਰੇਬਲ ਵਾਈਸ ਚਾਂਸਲਰ ਸਾਹਿਬ ਦੀ ਜੋ ਲੀਡਰਸ਼ਿਪ ਦੀ ਕੁਆਲਿਟੀ ਆ ਤੇ ਜੋ ਉਹਨਾਂ ਦੀ ਵਿਜ਼ਨ ਹੈ, ਉਹਨਾਂ ਦੀ continuous sustained effort for 24/7 and ਸਾਡੇ ਬਹੁਤ ਹੀ ਕਮਿਟਡ ਜਿਹੜੇ ਆਫੀਸਰਸ ਆ ਐਂਡ ਸਾਡੇ ਡੀਨਸ ਆ, ਉਹਨਾਂ ਦੀ ਕੰਟੀਨਿਊਸ ਐਫਰਟਸ ਦੇ ਨਾਲ ਹੀ ਸੰਭਵ ਹੋਇਆ ਹੈਗਾ, and for that I congratulate to Honorable VC Sahab and all the senior officers of the institute, and it's a matter of great pride for this institute as well as of Punjab.
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਨੂੰ ਬੜੇ ਥੋੜ੍ਹੇ ਸਮੇਂ 'ਚ ਅੱਜ ਦੂਜਾ ਅਵਾਰਡ ਰੈਕਗਨੀਸ਼ਨ ਅਨਾਉਂਸ ਹੋਇਆ। ਸੋ ਪਿਛਲੇ ਕੁਝ ਸਮੇਂ ਪਹਿਲਾਂ ਆਪਾਂ ਨੂੰ ICAR ਵੱਲੋਂ ਸਭ ਤੋਂ ਉੱਚਾ ਗ੍ਰੇਡ, ਜਿਹਨੂੰ ਆਪਾਂ A+ grade ਕਹਿੰਦੇ ਆ, ਉਹ ਮਿਲਿਆ ਅਤੇ ਉਹਦੇ ਵਿੱਚ ਤਕਰੀਬਨ ਯੂਨੀਵਰਸਿਟੀ ਦੀਆਂ ਸਾਰੀਆਂ ਐਕਟੀਵਿਟੀਜ਼, ਰਿਸਰਚ, ਟੀਚਿੰਗ, ਐਕਸਟੈਂਸ਼ਨ, ਹੋਰ ਵੀ ਜੋ ਕੁਛ ਯੂਨੀਵਰਸਿਟੀ ਦਾ ਇਨਫਰਾਸਟਰਕਚਰ ਹੈ, ਉਹਦੇ ਬਾਰੇ ਸਭ ਕੁਛ ਦੇਖਿਆ ਜਾਂਦਾ ਅਤੇ ਸਾਨੂੰ ਅਵਾਰਡ ਕੀਤਾ ਗਿਆ। ਸੋ ਹੁਣ ਸਾਨੂੰ ਪਰਸੋਂ ਯੂਨੀਵਰਸਿਟੀ ਦੇ ਬਿਹਾਫ 'ਤੇ ਅਸੀਂ ਉਹ ਅਵਾਰਡ ਰਿਸੀਵ ਕੀਤਾ ਜੋ ਨਿਰਫ ਰੈਂਕਿੰਗ ਦਾ। ਸੋ ਬੜੀ ਖੁਸ਼ੀ ਹੋਈ ਜਦੋਂ ਅਸੀਂ ਉੱਥੇ ਗਏ ਅਤੇ ਜਾਂਦੇ ਸਾਰ ਸਾਨੂੰ ਕਹਿੰਦੇ ਜੀ ਤੁਸੀਂ ਪਹਿਲੀਆਂ ਤਿੰਨ ਕੁਰਸੀਆਂ 'ਤੇ ਰੋਜ਼ ਵਿੱਚ ਬੈਠ ਜਾਓ। ਸਾਨੂੰ ਅੰਦਾਜ਼ਾ ਹੋਇਆ ਕਿ ਸਾਨੂੰ ਕੋਈ ਨਾ ਕੋਈ ਰੈਕਗਨੀਸ਼ਨ ਜ਼ਰੂਰ ਮਿਲਣੀ ਹੈ। ਸੋ ਸਾਨੂੰ ਇਹ ਜਿਹੜਾ ਪਹਿਲਾ ਅਵਾਰਡ ਮਿਲਿਆ, 145 ਇੰਸਟੀਟਿਊਸ਼ਨਸ ਜਿਹੜੀਆਂ ਟੋਟਲ ਸੀਗੀਆਂ, ਜਿਹੜੀਆਂ ਐਗਰੀਕਲਚਰ ਅਤੇ ਅਲਾਈਡ ਸੈਕਟਰ 'ਚ ਜਿਨ੍ਹਾਂ ਨੇ ਅਪਲਾਈ ਕੀਤਾ, ਉਹਨਾਂ ਵਿੱਚੋਂ ਆਪਣਾ ਥਰਡ ਰੈਂਕ ਅਤੇ ਸਟੇਟ ਐਗਰੀਕਲਚਰਲ ਯੂਨੀਵਰਸਿਟੀਆਂ ਵਿੱਚੋਂ ਪਹਿਲਾ ਰੈਂਕ ਆਪਾਂ ਯੂਨੀਵਰਸਿਟੀ ਨੂੰ ਮਿਲਿਆ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਇਹਦੇ 'ਚ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਸਾਡਾ ਪਹਿਲਾ ICAR ਵਾਲਾ ਰੈਂਕ ਪੋਜੀਸ਼ਨ ਸੀ, ਜਿਹੜਾ ਸਾਨੂੰ ਏ ਗ੍ਰੇਡ ਮਿਲਿਆ, A+, ਇਹਦੇ 'ਚ ਫਰਕ ਇਹ ਹੈ ਕਿ ਇਸ ਨਿਰਫ ਰੈਂਕਿੰਗ ਵਿੱਚ ਖਾਸ ਤੌਰ 'ਤੇ ਜਿਹੜੀਆਂ ਟੀਚਿੰਗ ਐਕਟੀਵਿਟੀਜ਼ ਹੈ, ਉਹ ਯੂਨੀਵਰਸਿਟੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਰਿਸਰਚ ਦੇ ਸਾਨੂੰ ਕਾਫੀ ਅਵਾਰਡ ਅੱਗੇ ਵੀ ਮਿਲਦੇ ਰਹੇ, ਐਕਸਟੈਂਸ਼ਨ ਦੇ ਮੇਲੇ ਗਵਾਹ ਕਿ ਅਸੀਂ ਬਹੁਤ ਯੂਨੀਵਰਸਿਟੀ ਵਧੀਆ ਕੰਮ ਕਰ ਰਹੀ ਹੈ। ਸੋ ਇਹ ਟੀਚਿੰਗ ਦਾ ਖਾਸ ਤੌਰ 'ਤੇ ਅਵਾਰਡ ਹੈ, ਜਿਹਦੇ ਵਿੱਚ ਸਟੂਡੈਂਟ ਕਿੰਨੇ ਹੈ ਯੂਨੀਵਰਸਿਟੀ 'ਚ, ਫੈਕਲਟੀ ਕਿੰਨੀ ਹੈ, ਫੈਕਲਟੀ ਸਟੂਡੈਂਟ ਰੇਸ਼ੋ ਕਿੰਨਾ, ਸੇ ਸਾਡੇ ਜਿਹੜੇ ਸਟੂਡੈਂਟਸ ਹੈ ਉਹ ਬਾਹਰ ਜਾ ਕੇ ਕੀ ਉਹ ਹਾਇਰ ਇੰਸਟੀਟਿਊਸ਼ਨ 'ਚ ਜਾਂਦੇ ਹੈ ਕਿ ਜੋਬਸ ਕਰਦੇ ਹੈ। ਸੋ ਉਹ ਇਹਦੇ ਵਿੱਚ ਸਾਨੂੰ ਰੈਕਗਨਾਈਜ਼ ਕੀਤਾ ਗਿਆ। ਸੋ ਸਾਨੂੰ ਬੜੀ ਖੁਸ਼ੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਵਾਈਸ ਚਾਂਸਲਰ ਸਾਹਿਬ ਸਾਡੇ ਯੂਨੀਵਰਸਿਟੀ ਦੇ, ਜਿਨ੍ਹਾਂ ਨੇ ਸਾਡੀ ਯੂਨੀਵਰਸਿਟੀ ਨੂੰ ਕਾਫੀ ਵਧੀਆ ਡਾਇਰੈਕਸ਼ਨ ਦਿੱਤੀ ਅਤੇ ਅਸੀਂ ਵਧੀਆ ਕੰਮ ਕਰ ਰਹੇ ਹਾਂ। ਫਿਰ ਯੂਨੀਵਰਸਿਟੀ ਦੀ ਸਾਰੀ ਫੈਕਲਟੀ, ਸਾਰੇ ਡੀਨ ਡਾਇਰੈਕਟਰਸ, ਖਾਸ ਤੌਰ 'ਤੇ ਮੇਰੀ ਨਿਰਫ ਟੀਮ ਸੋ ਅੱਜ ਇੱਥੇ ਮੌਜੂਦ ਹੈ, ਤਕਰੀਬਨ 7-8 ਜਣੇ ਜਿਨ੍ਹਾਂ ਨੇ ਕਾਫੀ ਮਿਹਨਤ ਕੀਤੀ। ਅੱਡ ਅੱਡ ਕਾਲਜਾਂ ਵਿੱਚੋਂ ਸਾਨੂੰ ਇੱਕ ਇੱਕ ਦੋ ਦੋ ਜਾਣੇ ਸੀ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਸੋ ਇਹ ਸਾਨੂੰ ਅਵਾਰਡ ਦਵਾਇਆ। ਸੋ ਮੈਨੂੰ ਬਹੁਤ ਬਹੁਤ ਮੁਬਾਰਕਾਂ ਯੂਨੀਵਰਸਿਟੀ ਨੂੰ, ਸਾਰਿਆਂ ਨੂੰ, VC ਸਾਹਿਬ ਨੂੰ, ਰਜਿਸਟਰਾਰ ਸਾਹਿਬ ਨੂੰ, ਅਤੇ thank you so much.